ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਹ ਨਿਰੀ ਅੱਗ ਦੀ ਨਾਲ। ਇੱਕ ਵਾਰ ਮਿੱਤਰੋ ਬਸ਼ੇਰਾ ਚੈੱਕ ਕਰੋ, ਪੂਰੀ ਅੱਗ ਕੱਢਦਾ ਗਾ। ਅੱਗੇ ਆਪਾਂ ਵੀਡੀਓ 'ਚ ਬਸ਼ੇਰੇ ਬਾਰੇ ਬਾਈ ਤੋਂ ਜਾਣਕਾਰੀ ਲੈਂਦੇ ਆ, ਤੇ ਉਹ ਤੋਂ ਪਹਿਲਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਜੋ ਹੁਣ ਅੱਗੇ ਵਧੀਏ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਦੁਬਾਰਾ ਤੋਂ Talwandi Sabo ਦੇ ਇੱਕ ਹੋਰ ਵੀਡੀਓ। ਬਾਈ ਸਤਿ ਸ੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਭਰਾ ਜੀ।
ਵੀਰੇ ਆਪਣਾ ਨਾਮ ਦੇ ਤੇ ਆਪਣੀ ਇੰਟਰੋਡਕਸ਼ਨ ਦੱਸੋ ਥੋੜੀ ਬਹੁਤੀ।
ਵੀਰੇ ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਜੋਧਰ ਪਾਖਰ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਆਪਣੇ ਕੋਲ ਕਿੰਨੇ ਟਾਈਮ ਤੋਂ ਇਹ ਘੋੜਾ ਜਿਹੜਾ ਤੁਹਾਡੇ ਕੋਲ?
ਇਹ ਬਈ ਆਪਣੇ ਕੋਲੇ ਹਜੇ ਇਹਨੂੰ ਘੋੜਾ ਨਹੀਂ ਕਹਿ ਸਕਦੇ, ਬਸ਼ੇਰਾ।
ਠੀਕ ਹੈ ਬਾਈ।
ਇਹਦੀ ਉਮਰ ਹਜੇ ਇਕੱਤੀ ਮਹੀਨੇ ਆ।
ਠੀਕ ਹੈ।
ਇਹ ਆਪਣੇ ਕੋਲੇ ਸਵਾ ਦੋ ਸਾਲ ਹੋ ਗਏ ਵੀਰੇ ਆਏ ਨੂੰ ਆਪਣੇ ਕੋਲੇ।
ਠੀਕ। ਤੇ ਬਾਈ ਆਪਣੇ ਘਰ ਦੇ ਹੀ ਇਹ ਜੰਪਲ ਹੈ ਕਿ?
ਨਹੀਂ, ਆਪਾਂ ਵੀਰੇ ਇਹ ਉਹ ਪਰਚੇਜ ਕੀਤਾ ਸੀਗਾ।
ਠੀਕ ਹੈ।
ਹਾਂ।
ਤੇ ਇਹਦੀ ਬਰੀਡਿੰਗ ਵਗੈਰਾ ਸਟਾਰਟ ਕਰਤੀ ਤੁਸੀਂ ਗਾਂ?
ਹਾਂ ਵੀਰੇ, ਬਲੱਡ ਸਾਡਾ ਸਾਰਾ ਸਟਾਰਟ ਹੈ ਜੀ, ਬਰੀਡਿੰਗ ਸਟਾਰਟ ਹੈ ਵੀਰੇ।
ਠੀਕ ਹੈ। ਰਿਜ਼ਲਟ ਵਗੈਰਾ ਇਹ ਆਏ ਨੇ?
ਹੂੰ ਨਹੀਂ, ਰਿਜ਼ਲਟ ਨਹੀਂ ਆਏ ਵੀਰੇ। ਜੇ ਰਿਜ਼ਲਟ ਇਹਦੇ ਆਉਣਗੇ, ਮੰਨ ਲਓ ਵੀ ਆ ਮੂਹਰਲੇ ਮੇਲੇ ਵੇਲੇ ਨੂੰ ਰਿਜ਼ਲਟ ਇਹਦੇ ਨਾਲ ਆ ਜਾਣਗੇ।
ਠੀਕ ਹੈ।
ਹਾਂਜੀ।
ਤੇ ਬਾਈ ਜੇ ਕਿਸੇ ਨੇ ਆਪਦੀ ਕਰਾਉਣੀ ਹੋਵੇ ਸਰਵਿਸ ਵਗੈਰਾ ਕਿਵੇਂ ਕਰ?
ਵੀਰੇ ਆਪਾਂ ਇਕੱਤੀ ਹਜ਼ਾਰ ਰੁਪਇਆ ਲੈਂਦੇ ਆ ਫੀਸ ਇਹਦੀ,
ਠੀਕ ਹੈ। ਇਕੱਤੀ ਹਜ਼ਾਰ ਫੀਸ।
ਕੋਈ ਚੱਕਰ ਨਹੀਂ ਜੀ।
ਨੰਬਰ ਵਗੈਰਾ ਬਾਈ ਆਪਣਾ?
ਮੇਰਾ ਨੰਬਰ ਵੀਰੇ ਇਕਿਆਸੀ ਚਾਰ ਸੌ ਉਣਹੱਤਰ ਪੰਜਾਹ ਪੰਜ ਸੌ ਸਤਾਹਠ।
ਠੀਕ ਹੈ। ਤੇ ਬਾਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਘੋੜੇ ਵਗੈਰਾ ਦਾ ਕੰਮ ਕਰਦੇ ਨੂੰ?
ਵੀਰੇ ਹੋ ਤਾਂ ਬਹੁਤ ਪੁਰਾਣੀ ਆ,
ਠੀਕ ਹੈ।
ਤੇ ਪਰ ਵਿੱਚ ਦੀ ਲਾਈਨ ਸੁੱਟ ਗਈ ਸੀਗੀ।
ਠੀਕ ਹੈ।
ਤੇ ਪਹਿਲਾਂ ਮੰਨ ਲਓ ਵੀ ਐਡਮ ਦੀਆਂ ਮਾਂ ਹਰੀਆਂ, ਮੱਝੂ ਕੀ ਲਾਈਨ ਦਾ ਸਭ ਤੋਂ ਵੱਡਾ ਘੋੜਾ ਮੱਖੀ, ਤੇ ਆਪਣਾ ਬਾਜ ਘੋੜਾ ਇਟਲੀ ਸਟੱਡ ਫਾਰਮ ਵਾਲੇ ਕੋਲੇ ਜਿਹੜਾ ਗਿਆ, ਉਹ ਸਾਰੇ ਆਪਣੇ ਘਰੋਂ ਬਰੀਡ ਹੋ ਕੇ ਗਏ ਆ ਵੀਰੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਤੇ ਇਹਦੀ ਮਦਰ ਵਗੈਰਾ ਦੀ ਜਾਣਕਾਰੀ ਬਾਈ?
ਇਹ ਇਹਦੀ ਮਦਰ ਵੀਰੇ ਹਰਸ਼ਵਰਧਨ ਦੀ ਬੱਚੀ ਸੀਗੀ ਅਲੀਸ਼ਾਨ ਚੋਂ, ਆਪਣਾ ਅਲੀਸ਼ਾਨ ਅਲਬਾ ਉਹ ਚੋਂ, ਤੂਫਾਨ ਲੈਣ ਚੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਆਪ ਗੋਲਡਨ ਰੌਕ ਦਾ ਬੱਚਾ ਵੀਰੇ ਅਲੀਸ਼ਾਨ ਦਾ, ਗੋਲਡਨ ਰੌਕ ਅਲੀਸ਼ਾਨ ਚੋਂ ਆ ਗਿਆ ਜੀ, ਮਾਂ ਤੂਫਾਨ ਲੈਣ ਚੋਂ ਆ।
ਠੀਕ ਹੈ ਜੀ। ਠੀਕ ਹੈ। ਤੇ ਫਿਲਹਾਲ ਆਪਣੇ ਕੋਲ ਬਾਈ ਸਿਰਫ ਇਹੀ ਹੈ ਕਿ ਹੋਰ ਵੀ ਜਾਨਵਰ ਹੈਗੇ?
ਨਹੀਂ, ਜਾਨਵਰ ਹੋਰ ਵੀ ਹੈਗੇ ਆਪਣੇ ਕੋਲ ਵੀਰੇ।
ਹੋਰ ਕਿਹੜੇ ਬਾਈ?
ਆਪਣੇ ਕੋਲ ਸਾਰੇ ਮਾਰਵਾੜੀ ਵੀਰੇ।
ਠੀਕ ਹੈ, ਸਾਰੇ ਮਾਰਵਾੜੀ, ਪਿਓਰ ਮਾਰਵਾੜੀ।
ਹਾਂਜੀ ਹਾਂਜੀ, ਪਿਓਰ ਮਾਰਵਾੜੀ।
ਠੀਕ ਹੈ ਬਾਈ। ਤੇ ਬਾਈ ਕੋਈ ਸਲਾਹ ਦੇਣਾ ਚਾਹੋ ਜਿਹੜਾ ਕੋਈ ਨਵਾਂ ਜਾਨਵਰ ਰੱਖਦਾ ਆਪਦੇ?
ਮੈਂ ਤਾਂ ਨਾ ਵੀਰੇ ਬੱਚਿਆਂ ਨੂੰ ਕਹਿੰਦੇ ਆ ਵੀ ਲੈ ਕੇ ਦੋ ਘੋੜੇ ਘੋੜੀਆਂ, ਕਿਉਂਕਿ ਨਸ਼ੇ ਪੱਤਿਆਂ ਤੋਂ ਦੂਰ ਰਹਿਣਗੇ। ਅੱਜ ਕੱਲ੍ਹ ਦਾ ਜਿਹੜਾ ਸਮਾਂ ਹਾਲਾਤ ਆ ਬਹੁਤ ਮਾੜੇ ਆ, ਬੱਚਿਆਂ ਦਾ ਇਹਨਾਂ ਵੱਲ ਧਿਆਨ ਹੋਊਗਾ ਤਾਂ ਉਹ ਆਪਦਾ ਮੰਨ ਲਓ ਵੀ ਮਾੜੀ ਸੰਗਤ 'ਚ ਨਾ ਜਾਣਗੇ ਆ, ਵੀ ਇਹਨਾਂ ਦੇ ਉੱਤੇ ਬੈਠੇ ਇਹਨਾਂ ਦੀ ਸੇਵਾ ਕਰਦੇ ਰਹਿਣਗੇ, ਇਹਨਾਂ ਤੋਂ ਸੇਵਾ ਕਰਨਗੇ, ਸੇਵਾ ਦਾ ਫਲ ਤਾਂ ਕਦੇ ਨਾ ਕਦੇ ਜਾ ਕੇ ਮਿਲ ਹੀ ਪੈਣਾ।
ਸਹੀ ਗੱਲ ਹੈ ਜੀ। ਠੀਕ ਠੀਕ ਹੈ ਬਾਈ।
ਹਾਂ,
ਧੰਨਵਾਦ ਬਾਈ ਤੁਹਾਡਾ ਵੀਡੀਓ ਵਾਸਤੇ।
ਓਕੇ ਵੀਰੇ।